ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੀ ਗੁਰਦੁਆਰਾ ਸੁੱਖ ਸਾਗਰ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਧਰਮਸ਼ਾਲਾ, pind Ajnoha, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਧਾਰਮਿਕ ਸਮਾਗਮ ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ, ਐਨ ਆਰ I ਵੀਰਾਂ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਬਹੁਤ ਹੀ ਸ਼ਰਧਾ ਪੂਰਵਕ ਸਮੂਹ ਕਮੇਟੀ ਦੀ ਦੇਖ ਰੇਖ ਹੇਠ ਕਰਵਾਏ ਗਏ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਖਜ਼ਾਨਚੀ ਡਾਕਟਰ ਰਣਜੀਤ ਸਿੰਘ ਜੀ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਤਿੰਨ ਤਰੀਕ ਤੋਂ ਪ੍ਰਭਾਤ ਫੇਰੀ ਦੀ ਆਰੰਭਤਾ ਕੀਤੀ ਗਈ ਸੀ ਅਤੇ ਗਿਆਰਾਂ ਤਰੀਕ ਨੂੰ ਪ੍ਰਭਾਤ ਫੇਰੀ ਦੀ ਸਮਾਪਤੀ ਹੋਈ। ਇਸ ਤੋਂ ਉਪਰੰਤ ਬਾਰਾਂ ਤਰੀਕ ਨੂੰ ਨਿਸ਼ਾਨ ਸਾਹਿਬ ਦੀ ਸੇਵਾ ਕੀਤੀ ਗਈ ਅਤੇ ਪੰਦਰਾਂ ਤਰੀਕ ਨੂੰ ਮਹਾਨ ਨਗਰ ਕੀਰਤਨ ਸਜਾਏ ਗਏ ਅਤੇ ਸੋਲਾਂ ਤਰੀਕ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ। ਇਸ ਉਪਰੰਤ ਦੀਵਾਨ ਸਜਾਏ ਗਏ, ਜਿਸ ਵਿੱਚ ਕੀਰਤਨੀ ਜਥੇ ਬਾਬਾ ਸੁਲੱਖਣ ਜੀ ਵਡਾਲਾ, ਬਾਬਾ ਸੋਢੀ ਜੀ ਮਨਸੂਰਪੁਰ ਵਾਲਿਆਂ ਨੇ ਕਥਾ ਕੀਰਤਨ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ। ਇਸ ਮੌਕੇ ਗੁਰੂ ਕੇ ਲੰਗਰ ਅਤੁੱਟ ਵਰਤਾਏ ਗਏ। ਇਸ ਮੌਕੇ ਪ੍ਰਧਾਨ ਬਲਦੇਵ ਸਿੰਘ, ਉਪ ਪ੍ਰਧਾਨ ਕੇਵਲ ਸਿੰਘ, ਸਟੇਜ ਸੈਕ ਸਟੇਜ ਸੈਕਟਰੀ ਖਜ਼ਾਨਚੀ ਡਾਕਟਰ ਰਣਜੀਤ ਸਿੰਘ, ਸੈਕਟਰੀ ਸੂਬੇਦਾਰ ਰਾਮਪਾਲ, ਡੀਐਸਪੀ ਅਜੀਤ ਸਿੰਘ, ਸਰਦਾਰ ਪਰਮਜੀਤ ਸਿੰਘ, ਡੀਪੀਆਈ ਪੰਜਾਬ ਗੁਰਮੀਤ ਸਿੰਘ ਪੰਚ, ਸਰਪੰਚ ਰਾਜਵਿੰਦਰ ਕੌਰ, ਸਰਦਾਰ ਸ਼ਾਮ ਸਿੰਘ, master Amrik Singh, master Harbhajan Singh, master Kulwant Singh, Jaskaran Singh, Harvinder Singh Khalsa, Piara Singh, Dilbag Singh Subedar, Buta Singh, happy studio, Balbir sound, Jassi ਹਲਵਾਈ, ਸੂਬੇਦਾਰ ਲਖਵੀਰ ਸਿੰਘ, ਹਰਭਜਨ ਸਿੰਘ ਅਤੇ ਸਮੂਹ ਸੰਗਤਾਂ ਇਸ ਮੌਕੇ ਹਾਜ਼ਰ ਸਨ। ਆਓ ਅਸੀਂ ਦੇਖਦੇ ਇਸ ਮੌਕੇ ਦੀਆਂ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News ਚੈਨਲ, Hoshiarpur.
ਕਲਮ ਹੱਥ ਤੇਰੇ ਕੀ ਸੋਹਣੇ ਸੋਹਣੇ ਲੇਖ ਲਿਖਦੇ ਸਤਿਗੁਰ ਮੇਰੇ। ਸਤਿਗੁਰ ਮੇਰੇ ਕਲਮ ਹੱਥ ਤੇਰੇ ਕੀ ਸੋਹਣੇ ਸੋਹਣੇ ਲੇਖ ਲਿਖਦੇ ਸਤਿਗੁਰ। ਸੋਹਣੇ ਸੋਹਣੇ ਜੀ ਲੇਖ ਲਿਖਦੇ।
ਸੋਹਣੇ ਸੋਹਣੇ ਜੀ ਲੇਖ ਲਿਖ ਦੇ। ਸੋਹਣੇ ਸੋਹਣੇ ਜੀ ਲੇਖ ਲਿਖ ਦੇ। ਸੋਹਣੇ ਸੋਹਣੇ ਜੀ ਲੇਖ ਲਿਖ ਦੇ। ਸਤਿਗੁਰ ਮੇਰੇ ਕਲਮ ਹੱਥ ਤੇਰੇ, ਕੀ ਸੋਹਣੇ ਸੋਹਣੇ ਲੇਖ ਲਿਖ ਦੇ। ਸਤਿਗੁਰ ਸਤਿਗੁਰ ਮੇਰੇ ਕਲਮ ਹੱਥ ਤੇਰੇ, ਕੀ ਸੋਹਣੇ ਸੋਹਣੇ ਲੇਖ ਲਿਖ ਦੇ। ਸਤਿਗੁਰ ਸੋਹਣੇ ਸੋਹਣੇ ਜੀ ਲੇਖ ਲਿਖ ਦੇ। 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 ਸਤਿਗੁਰ ਮੇਰੇ ਕਲਮ ਹੱਥ ਤੇਰੇ, ਕੀ ਸੋਹਣੇ ਸੋਹਣੇ ਲੇਖ ਲਿਖ ਦੇ। ਸਤਿਗੁਰ ਸਤਿਗੁਰ ਮੇਰੇ ਕਲਮ ਹੱਥ ਤੇਰੇ, ਕੀ ਸੋਹਣੇ ਸੋਹਣੇ ਲੇਖ ਲਿਖ ਦੇ। ਸਤਿਗੁਰ ਮੇਰੇ ਸੋਹਣੇ ਸੋਹਣੇ ਜੀ ਲੇਖ ਲਿਖ ਦੇ। ਸੋਹਣੇ ਸੋਹਣੇ ਜੀ ਲੇਖ ਲਿਖ ਦੇ। ਲੇਖ ਲਿਖ ਦੇ। ਸੋਹਣੇ ਸੋਹਣੇ ਜੀ ਲੇਖ ਲਿਖ ਦੇ। ਸੋਹਣੇ ਸੋਹਣੇ ਜੀ ਲੇਖ ਲਿਖ ਦੇ।
ਸਤਿਗੁਰ ਮੇਰੇ ਕਲਮ ਹੱਥ ਤੇਰੇ, ਕੀ ਸੋਹਣੇ ਸੋਹਣੇ ਲੇਖ ਲਿਖਦੇ। ਸਤਿਗੁਰ ਮੇਰੇ, ਸਤਿਗੁਰ ਮੇਰੇ ਕਲਮ ਹੱਥ ਤੇਰੇ, ਕੀ ਸੋਹਣੇ ਸੋਹਣੇ ਲੇਖ ਲਿਖਦੇ। ਸਤਿਗੁਰ ਮੇਰੇ ਕਲਮ ਹੱਥ ਤੇਰੇ, ਕੀ ਸੋਹਣੇ ਸੋਹਣੇ ਲੇਖ ਲਿਖਦੇ। ਕੀ ਸੋਹਣੇ ਸੋਹਣੇ ਲੇਖ ਲਿਖਦੇ। ਕੀ ਸੋਹਣੇ ਸੋਹਣੇ ਲੇਖ ਲਿਖਦੇ। ਹੋਰ ਬੋਲ, ਹੋਰ ਕੁਝ ਬੋਲੀ ਨਾ, ਆਪਣੇ ਔਗਣ ਫੋਲ ਕਿਸੇ ਫੋਲੀ ਨਾ। ਵਾਹਿਗੁਰੂ ਵਾਹਿਗੁਰੂ, ਹੋਰ ਕੁਝ ਬੋਲੀ ਨਾ, ਆਪਣੇ ਔਗਣ ਫੋਲ ਕਿਸੇ ਫੋਲੀ ਨਾ। ਵਾਹਿਗੁਰੂ ਵਾਹਿਗੁਰੂ, ਹੋਰ ਕੁਝ ਬੋਲੀ ਨਾ।
ਸੋ ਨਿਰਭੈ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਕੀ ਜੈ। ਉਹ ਮਾਘ ਦੀ ਪੁੰਨਿਆ ਦਾ ਦਿਨ ਵਡਭਾਗੀ ਆਇਆ, ਮਾਘ ਦੀ ਪੁੰਨਿਆ ਦਾ ਦਿਨ ਵਡਭਾਗੀ ਆਇਆ। ਗੁਰੂ ਰਵਿਦਾਸ ਜੀ ਪ੍ਰਗਟ ਹੋਏ, ਗੁਰੂ ਰਵਿਦਾਸ ਜੀ ਪ੍ਰਗਟ ਹੋਏ, ਸਾਰਾ ਜੱਗ ਰੁਸ਼ਨਾਇਆ। ਮਾਘ ਦੀ ਪੁੰਨਿਆ ਦਾ ਦਿਨ ਵਡਭਾਗੀ ਆਇਆ, ਮਾਘ ਦੀ ਪੁੰਨਿਆ ਦਾ।
ਆਪਣੇ ਔਗਣ ਫੋਲ ਕਿਸੇ ਫੋਲੀ ਨਾ। ਆਪਣੇ ਔਗਣ ਫੋਲ, ਆਪਣੇ ਔਗਣ ਫੋਲ,
ਆਪਣੇ ਔਗਣ ਆਪਣੇ ਔਗਣ
ਆਪਣੇ ਔਗਣ ਫੋਲ, ਆਪਣੇ ਔਗਣ ਫੋਲ, ਆਪਣੇ ਔਗਣ ਫੋਲ, ਆਪਣੇ ਔਗਣ ਫੋਲ। ਵਾਹਿਗੁਰੂ ਵਾਹਿਗੁਰੂ, ਹੋਰ ਕੁਝ ਬੋਲੀ ਨਾ, ਆਪਣੇ ਔਗਣ ਫੋਲ ਕਿਸੇ ਫੋਲੀ ਨਾ। ਵਾਹਿਗੁਰੂ ਵਾਹਿਗੁਰੂ,
ਕੁਝ ਬੋਲੀ
ਆਪਣੇ ਔਗਣ ਫੋਲ ਕਿਸੇ ਫੋਲੀ ਨਾ। ਵਾਹਿਗੁਰੂ ਵਾਹਿਗੁਰੂ, ਹੋਰ ਕੁਝ ਬੋਲੀ ਨਾ, ਆਪਣੇ ਔਗਣ ਫੋਲ ਕਿਸੇ ਫੋਲੀ ਨਾ। ਆਪਣੇ ਔਗਣ ਫੋਲ, ਆਪਣੇ ਔਗਣ ਫੋਲ, ਆਪਣੇ ਔਗਣ ਫੋਲ, ਆਪਣੇ ਔਗਣ ਫੋਲ, ਔਗਣ ਫੋਲ। ਵਾਹਿਗੁਰੂ ਵਾਹਿਗੁਰੂ ਬੋਲ, ਹੋਰ ਕੁਝ ਬੋਲੀ ਨਾ। ਆਪਣੇ ਔਗਣ ਫੋਲ ਕਿਸੇ ਫੋਲੀ ਨਾ। ਵਾਹਿਗੁਰੂ ਵਾਹਿਗੁਰੂ ਬੋਲ, ਹੋਰ ਕੁਝ ਬੋਲੀ ਨਾ। ਆਪਣੇ ਔਗਣ ਫੋਲ ਕਿਸੇ ਫੋਲੀ ਨਾ। ਵਾਹਿਗੁਰੂ ਵਾਹਿਗੁਰੂ ਬੋਲ, ਹੋਰ ਕੁਝ ਬੋਲੀ ਨਾ। ਆਪਣੇ ਔਗਣ ਫੋਲ ਕਿਸੇ ਫੋਲੀ ਨਾ। ਆਪਣੇ ਔਗਣ ਫੋਲ ਕਿਸੇ ਫੋਲੀ ਨਾ। ਆਪਣੇ ਔਗਣ ਫੋਲ ਕਿਸੇ ਫੋਲੀ ਨਾ। ਪੱਤਰੀ ਪਾਣੀ ਦੇ ਉੱਤੇ ਤਰ ਤਰ ਗਈ, ਤਰ ਗਈ, ਤਰ ਗਈ। ਪੱਤਰੀ ਪਾਣੀ ਦੇ ਉੱਤੇ ਤਰ ਗਈ, ਤਰ ਗਈ, ਤਰ ਗਈ, ਤਰ ਗਈ, ਤਰ ਗਈ। ਪੱਤਰੀ ਪਾਣੀ ਦੇ ਉੱਤੇ ਤਰ ਗਈ, ਤਰ ਗਈ। ਈਰਖਾ ਸ਼ਰਮ ਨਾਲ ਮਰ ਗਈ, ਈਰਖਾ ਸ਼ਰਮ ਨਾਲ ਮਰ ਗਈ। ਈਰਖਾ ਸ਼ਰਮ ਨਾਲ ਮਰ ਗਈ, ਈਰਖਾ ਸ਼ਰਮ ਨਾਲ ਮਰ ਗਈ। ਤਰ ਗਈ, ਤਰ ਗਈ, ਤਰ ਗਈ। ਪੱਤਰੀ ਪਾਣੀ ਦੇ ਉੱਤੇ ਤਰ ਗਈ, ਤਰ ਗਈ, ਤਰ ਗਈ, ਤਰ ਗਈ, ਤਰ ਗਈ। ਪੱਤਰੀ ਪਾਣੀ ਦੇ ਉੱਤੇ ਤਰ ਗਈ, ਤਰ ਗਈ। ਈਰਖਾ ਸ਼ਰਮ ਨਾਲ ਮਰ ਗਈ, ਈਰਖਾ ਸ਼ਰਮ ਨਾਲ ਮਰ ਗਈ। ਈਰਖਾ ਸ਼ਰਮ ਨਾਲ ਮਰ ਗਈ, ਈਰਖਾ ਸ਼ਰਮ ਨਾਲ ਮਰ ਗਈ, ਸ਼ਰਮ ਨਾਲ ਮਰ ਗਈ।
ਗਈ, ਤਰ ਗਈ, ਤਰ ਗਈ, ਪੱਤਰੀ ਪਾਣੀ ਦੇ ਉੱਤੇ ਤਰ ਗਈ। ਤਰ ਗਈ, ਤਰ ਗਈ, ਤਰ ਗਈ, ਪੱਤਰੀ ਪਾਣੀ ਦੇ ਉੱਤੇ ਤਰ ਗਈ, ਤਰ ਗਈ। ਤਰ ਗਈ, ਤਰ ਗਈ, ਤਰ ਗਈ, ਪੱਤਰੀ ਪਾਣੀ ਦੇ ਉੱਤੇ ਤਰ ਗਈ। ਤਰ ਗਈ, ਤਰ ਗਈ, ਤਰ ਗਈ, ਪੱਤਰੀ ਪਾਣੀ ਦੇ ਉੱਤੇ ਤਰ ਗਈ, ਤਰ ਗਈ, ਤਰ ਗਈ।
ਇੱਕ ਮਿੰਟ ਜੀ, ਨਿਕਲ ਆਏ ਮਾੜੇ
ਈਰਖਾ ਸ਼ਰਮ ਨਾਲ ਮਰ ਗਈ, ਈਰਖਾ ਸ਼ਰਮ ਨਾਲ ਮਰ ਗਈ। ਈਰਖਾ।
ਪ੍ਰਧਾਨ ਜੀ, ਸਭ ਤੋਂ ਪਹਿਲਾਂ ਸਾਡੇ Sarab Dharam News ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸੋ ਜੀ, ਜੋ ਅੱਜ pind Ajnoha ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਧੰਨ ਧੰਨ ਸ਼੍ਰੀ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਧਾਰਮਿਕ ਸਮਾਗਮ ਕਰਵਾਏ ਗਏ, ਸੋ ਕਿਸ ਦਿਨ ਤੋਂ ਜੀ ਪ੍ਰਭਾਤ ਫੇਰੀਆਂ ਦੀ ਆਰੰਭਤਾ ਹੋਈ ਸੀ ਤੇ ਦੀਵਾਨ ਵਾਲੇ ਦਿਨ ਕਿਹੜੇ ਜਥੇ ਨੇ ਜੀ ਕਥਾ ਕੀਰਤਨ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦਾ ਛੇ ਸੌ ਅਠਤਾਲੀਵਾਂ ਗੁਰਪੁਰਬ ਅਜਨੋਹਾ ਨਗਰ ਦੀਆਂ ਸੰਗਤਾਂ ਵੱਲੋਂ ਪਚਾਸੀਵਾਂ ਗੁਰਪੁਰਬ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਪਿੰਡ ਦੇ ਸਹਿਯੋਗ ਤੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਨਗਰ ਕੀਰਤਨ ਮਨਾਇਆ ਗਿਆ। ਸਭ ਤੋਂ ਪਹਿਲਾਂ ਕੁਝ ਦਿਨਾਂ ਤੋਂ ਪ੍ਰਭਾਤ ਫੇਰੀਆਂ ਲਾਈਆਂ ਗਈਆਂ। ਉਸ ਤੋਂ ਉਪਰੰਤ ਸ੍ਰੀ ਗੁਰੂ ਅਖੰਡ ਪਾਠ ਸਾਹਿਬ ਆਰੰਭ ਕੀਤੇ ਗਏ। ਕੱਲ੍ਹ ਨਗਰ ਕੀਰਤਨ ਸਜਾਏ ਗਏ। ਪਿੰਡ ਦੀ ਪਰਿਕਰਮਾ ਕਰਦੇ ਹੋਏ ਨਗਰ ਕੀਰਤਨ ਸਜਾਏ ਗਏ। ਉਸ ਵਿੱਚ ਬਹੁਤ ਹੀ ਪ੍ਰਸਿੱਧ ਰਾਗੀ ਢਾਡੀ ਜਥਿਆਂ ਨੇ ਆਪਣੇ ਸ੍ਰੀ ਰਵਿਦਾਸ ਜੀ ਮਹਾਰਾਜ ਦੀ ਬਾਣੀ ਨਾਲ ਜੋੜਿਆ। ਉਸ ਤੋਂ ਬਾਅਦ ਨਗਰ ਕੀਰਤਨ ਦੀ ਕੱਲ੍ਹ ਸਮਾਪਤੀ ਹੋਈ। ਅੱਜ ਸਵੇਰ ਤੋਂ ਹੀ ਦੀਵਾਨ ਸਜਾਏ ਗਏ। ਦੀਵਾਨ ਦੇ ਵਿੱਚ ਬਹੁਤ ਹੀ ਪ੍ਰਸਿੱਧ ਕੀਰਤਨੀ ਜਥੇ ਬਾਬਾ ਸਲਖ ਬਾਬਾ ਸੁਲੱਖਣ ਸਿੰਘ ਜੀ ਆਏ, ਜਿਨ੍ਹਾਂ ਨੇ ਸੰਗਤਾਂ ਨੂੰ ਬਹੁਤ ਹੀ ਚੰਗੇ ਤਰੀਕੇ ਨਾਲ ਗੁਰੂ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੀ ਬਾਣੀ ਨਾਲ ਜੋੜਿਆ। ਉਸ ਤੋਂ ਉਪਰੰਤ ਬਾਬਾ ਸੋਢੀ ਸਿੰਘ ਜੀ ਮਨਸੂਰ ਵਾਲਿਆਂ ਨੇ ਵੀ ਦੋ ਘੰਟੇ ਸਾਧ ਸੰਗਤ ਨਾਲ ਜੋੜਿਆ। ਬਹੁਤ ਹੀ ਵਧੀਆ ਉਹਨਾਂ ਨੇ ਕੀਰਤਨ ਕੀਤਾ ਤੇ ਸੰਗਤ ਨੂੰ ਨਿਹਾਲ ਕੀਤਾ। ਮੈਂ ਹੁਣ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਰੀ ਸੰਗਤ ਤੇ ਪਿੰਡ ਨਿਵਾਸੀਆਂ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਐਨ ਆਰ ਆਈ ਵੀਰਾਂ ਨੇ ਸਹਿਯੋਗ ਦਿੱਤਾ ਤੇ ਉਹਨਾਂ ਨੇ ਸਾਡਾ ਬਹੁਤ ਹੀ ਵਧੀਆ ਸਹਿਯੋਗ ਦਿੱਤਾ। Thank you. Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।